ਕਿਸਾਨ ਭਰਾਵੋ, ਕਣਕ ਦਾ ਪੂਰਨ ਨਿਸਾਰਾ ਹੋ ਚੁੱਕਿਆ ਤੇ ਬੂਰ ਵੀ ਝੜ ਚੁੱਕਿਆ। ਬਾਹਰਲੇ ਪਾਸੇ ਬੂਰ ਆ ਗਿਆ। ਹੱਥ ਲਾਵਾਂਗੇ, ਹਿਲਾਵਾਂਗੇ, ਹਵਾ ਚੱਲੂਗੀ ਤੇ ਡਿੱਗ ਪੈਣਾ, ਕਿਉਂਕਿ ਇਹ ਹੁਣ ਝੜ ਚੁੱਕਿਆ ਤੇ ਆਖਰੀ ਪਾਣੀ ਲੱਗ ਰਿਹਾ ਹੈ। ਉਹ ਦੇਖੋ, ਮੋਟਰ ਚੱਲ ਰਹੀ ਹੈਗੀ ਹੈ। ਮੈਂ ਆਪਦੇ ਖੇਤ ਵਾਸਤੇ ਫੈਸਲਾ ਬਹੁਤ ਆਸਾਨੀ ਨਾਲ ਲੈ ਸਕਦਾ। ਇਹ ਮੇਰਾ ਖੇਤ ਰੇਤਲਾ, ਠੀਕ ਹੈ। ਇਹਨੂੰ ਇੱਕ ਪਾਣੀ ਹੋਰ ਵੀ ਲੱਗ ਸਕਦਾ। ਇਹਦੀ ਜਿਹੜੀ ਬਿਜਾਈ ਹੈ ਉਹ 17 ਨਵੰਬਰ ਦੇ ਲਗਭਗ ਹੈਗੀ ਹੈ। ਇਹ ਹੈਪੀ ਸੀਡਰ ਵਾਲਾ ਪਲਾਟ ਹੈ। ਇਹਦੀ ਇਸ ਹੁਣ ਵੀ ਗਿੱਲ ਬਹੁਤ ਹੈ, ਗਿੱਲੇ ਦੇ ਵਿੱਚ ਹੀ ਆਖਰੀ ਪਾਣੀ ਲਾ ਰਹੇ ਹੈਗੇ ਆ। ਅੱਜ ਤੋਂ 25 ਦਿਨ ਪਹਿਲਾਂ ਲੱਗਿਆ ਹੈਗਾ, ਹੁਣ ਪਾਣੀ ਲੱਗ ਜਾਏਗਾ ਲਗਭਗ 10 ਮਾਰਚ ਦੇ ਨੇੜੇ ਤੇ ਇਹ ਪਾਰ ਲੰਘ ਜਾਣਾ ਹੈਗਾ। ਮੈਂ ਕਿਸੇ ਦੇ ਖੇਤ ਵਾਸਤੇ ਕਿਵੇਂ ਫੈਸਲਾ ਲਵਾਂ? ਕੋਈ ਮੈਨੂੰ ਫੋਨ 'ਤੇ ਪੁੱਛੇ, ਮੈਨੂੰ ਕਮੈਂਟ ਦੇ ਵਿੱਚ ਪੁੱਛੇ ਵੀ ਪਾਣੀ ਆਖਰੀ ਲਾ ਦੇਈਏ। ਇੱਕ ਮੈਂ ਪੈਟ ਫਾਰਮੂਲਾ ਦਿੰਦਾ ਤੁਹਾਨੂੰ, ਤੁਸੀਂ ਉਸ ਨੂੰ ਅਜਮਾ ਲੈਣਾ, ਸੌਖਾ ਹੈਗਾ। ਇੱਕ ਆਪਾਂ ਬੱਲੀ ਤੋੜ ਲੈਂਦੇ ਹੈਗੇ ਆ। ਇਹ ਬੱਲੀ ਹੈ 3386 ਵੈਰਾਈਟੀ ਹੈ। ਇਹਦੀ ਡੰਡੀ ਵੀ ਹਰੀ ਹੈ ਹਜੇ, ਬੂਰ ਹਜੇ ਜਸਟ ਝੜ ਕੇ ਹਟਿਆ। ਕਿਸੇ ਕਿਸੇ ਮੱਖੀ ਦੇ ਵਿੱਚ ਆ ਅੱਧ ਤੋਂ ਥੱਲੜੀਆਂ ਮੱਖੀਆਂ ਦੇ ਵਿੱਚ ਕੋਈ ਕੋਈ ਦਾਣਾ ਹੋਊਗਾ ਤੇ ਹਜੇ ਦਾਣਿਆਂ ਦਾ ਪ੍ਰੋਪਰ ਸਾਈਜ਼ ਨਹੀਂ ਬਣਿਆ ਹੈਗਾ। ਦਾਣੇ ਹਜੇ ਜਸਟ ਬਣਨ ਲੱਗੇ ਹੈ, ਕੋਈ ਅੱਧਾ ਦਾਣਾ ਬਣਿਆ, ਕੋਈ ਛੋਟੇ ਸਾਈਜ਼ ਦਾ ਦਾਣਾ ਬਣਿਆ। ਇਸ ਅਵਸਥਾ ਦੇ ਉੱਤੇ ਪਾਣੀ ਦਾ ਸੋਕਾ ਨਹੀਂ ਲੱਗਣਾ ਚਾਹੀਦਾ, ਨਹੀਂ ਲੱਗਣਾ ਚਾਹੀਦਾ। ਮੀਂਹ ਪੈ ਜਾਂਦਾ ਹੈਗਾ, ਜ਼ਿਆਦਾ ਵਧੀਆ ਗੱਲ ਹੈ। ਨਹਿਰੀ ਪਾਣੀ ਮਿਲ ਜਾਂਦਾ, ਬਹੁਤ ਜ਼ਿਆਦਾ ਵਧੀਆ ਗੱਲ ਹੈਗਾ, ਤੇ ਨਹੀਂ ਫਿਰ ਤੁਹਾਨੂੰ ਆ ਕਿਸੇ ਵੀ ਤਰੀਕੇ ਨਾਲ ਟਿਊਬਵੈੱਲ ਦਾ ਪਾਣੀ ਤੁਹਾਨੂੰ ਦੇਣਾ ਹੀ ਪੈਣਾ ਹੈਗਾ। ਇਸ ਅਵਸਥਾ ਤੋਂ ਲੈ ਕੇ ਜਦੋਂ ਤੱਕ ਆਹ ਡੰਡੀ ਰੰਗ ਨਹੀਂ ਛੱਡਦੀ ਹੈਗੀ, ਉਦੋਂ ਤੱਕ ਚੰਗੀ ਸਿੱਲ ਚਾਹੀਦੀ ਹੈ। ਉਸ ਤੋਂ ਬਾਅਦ ਪਾਣੀ ਲਾਉਣਾ ਕੋਈ ਜ਼ਰੂਰੀ ਨਹੀਂ ਹੈਗਾ। ਜਦੋਂ ਇਹਦੇ ਬੱਲੀ ਦੇ ਵਿੱਚ ਸਾਰੇ ਦਾਣੇ ਬਣ ਜਾਣਗੇ, ਸਾਰੇ ਦਾਣਿਆਂ ਦੇ ਵਿੱਚ ਦੁੱਧ ਖਤਮ ਹੋ ਕੇ ਕਰੀਮ ਆ ਜਾਏਗੀ, ਉਦੋਂ ਬਾਅਦ ਪਾਣੀ ਲਾਉਣਾ ਕੋਈ ਜ਼ਰੂਰੀ ਨਹੀਂ ਹੈਗਾ। ਕਈ ਖੇਤਾਂ ਦੇ ਵਿੱਚ ਸਾਰੀ ਫਸਲ ਨੂੰ ਹੀ 3 ਪਾਣੀ ਲੱਗਦੇ ਆ, ਕਈ ਖੇਤਾਂ ਦੇ ਵਿੱਚ 5 ਪਾਣੀ ਵੀ ਲੱਗ ਜਾਂਦੇ ਆ। ਤਾਂ ਆਖਰੀ ਪਾਣੀ ਕਦੋਂ ਲਾਉਣਾ, ਕਿਦੋਂ, ਕਿੰਨੇ ਦਿਨ ਤੇ ਜਾ ਕੇ ਲਾਉਣਾ, ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਤੁਹਾਡੇ ਖੇਤਾਂ ਦੇ ਮੁਤਾਬਕ ਜੇ ਤੁਸੀਂ ਆਪਣੀ ਕਣਕ ਦੀ ਫਸਲ ਦੇ ਵਿੱਚ ਪਾਣੀ ਆਖਰੀ ਭਾਰਾ ਲਾਉਣੇ ਹੋ, ਲੇਟ ਲਾਉਣੇ ਹੋ, ਤੇੜਾਂ ਪਾ ਜਾਂਦੀਆਂ, ਸੁੱਕ ਜਾਂਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਾਪਮਾਨ ਜਦੋਂ ਹੀ 30 ਡਿਗਰੀ ਤੋਂ ਉੱਪਰ ਜਾਂਦਾ ਹੈਗਾ ਪੱਕਣ ਵਾਲੀ ਅਵਸਥਾ ਦੇ ਉੱਪਰ, ਤਾਂ ਕਣਕ ਇੱਕੇਦਮ ਖੁਸ਼ਕ ਹੁੰਦੀ ਹੈ ਤੇ ਉਹ ਥੱਲਿਓਂ ਪਾਣੀ ਲੈ ਕੇ ਜੜ੍ਹਾਂ ਰਾਹੀਂ ਉੱਪਰ ਭੇਜਦੀ ਹੈ ਬੱਲੀ 'ਤੇ ਇੱਕ ਮੋਇਸਚਰ ਮੇਨਟੇਨ ਕਰਨ ਵਾਸਤੇ, ਤਾਂ ਉਹਦੀ ਜਿਹੜੀ ਐਨਰਜੀ ਹੈ ਉਹ ਲੋਸ ਹੁੰਦੀ ਹੈ, ਉਹ ਇੱਕੇਦਮ ਪੱਕ ਜਾਂਦੀ ਹੈ, ਜਿਹਦੇ ਕਰਕੇ ਸਮੱਸਿਆ ਆਉਂਦੀ ਹੈ। ਕਿਸਾਨ ਭਰਾਵੋ, ਜੇ ਇਸ ਅਵਸਥਾ ਦੇ ਵਿੱਚ ਪਾਣੀ ਦੀ ਘਾਟ ਕਰਕੇ ਫਸਲ ਇੱਕੇਦਮ ਪੱਕਦੀ ਹੈ ਜਾਂ ਤਾਪਮਾਨ ਵਧਣ ਕਰਕੇ ਫਸਲ ਤਾਪਮਾਨ ਦੇ ਨਾਲ ਨਜਿੱਠਣ ਲਈ ਪਾਣੀ ਦੀ ਵਰਤੋਂ ਪੂਰੀ ਨਹੀਂ ਕਰ ਪਾਉਂਦੀ, ਤਾਂ ਦਾਣੇ ਉੱਥੇ ਹੀ ਰੁਕ ਕੇ ਆਪਦਾ ਪੂਰਨ ਸਾਈਜ਼ ਬਣਾ ਜਾਂਦੇ ਹੈਗੇ ਆ। ਦੂਜਾ ਇਹਦੇ ਉਲਟ ਹੁੰਦਾ, ਜੇਕਰ ਆਪਾਂ ਪਾਣੀ ਲੇਟ ਲੈ ਕੇ ਜਾਂਦੇ ਹਾਂ, ਆਖਰੀ ਪਾਣੀ ਵੱਧ ਲਾਉਣੇ ਹੈਗੇ ਆ। ਕਈ ਵੀਰ ਲਾਲਚ ਕਰਦੇ ਹੈਗੇ ਕਿ ਪਾਣੀ ਲਾ ਕੇ 15ਵੇਂ ਦਿਨ ਕਣਕ ਵੱਢ ਕੇ ਵੇਚਦੇ ਆ, ਉਹਨਾਂ ਦੀ ਕਣਕ ਦੇ ਵਿੱਚ ਸਿੱਲ ਜ਼ਿਆਦਾ ਆਉਂਦੀ ਹੈ, ਕਾਟ ਵਾਟ 'ਤੇ ਮਿੱਲਾਂ 'ਚ ਸਿੱਧੀ ਕਣਕ ਲਾਉਂਦੇ ਆ, ਤਾਂ ਵੀ ਇਹ ਸਮੱਸਿਆ ਵੱਧ ਆ ਜਾਂਦੀ ਹੈ। ਕਈ ਵਾਰ ਕਣਕ ਲੇਟ ਪੱਕਦੀ ਹੈਗੀ, ਦਾਣੇ ਸੁੰਗੜ ਸਕਦੇ, ਦਾਣਿਆਂ 'ਚ ਬਿਆਈਆਂ ਬਣ ਸਕਦੀਆਂ, ਦਾਣਿਆਂ 'ਚ ਕਾਲਸ ਆ ਸਕਦੀ ਹੈ ਜਾਂ ਬੂਟੇ ਦੇ ਵਿੱਚ ਵੀ ਕਾਲਸ ਆ ਸਕਦੀ ਹੈਗੀ ਹੈ। ਇਸ ਤਰ੍ਹਾਂ ਦੀਆਂ ਗਲਤੀਆਂ ਨਹੀਂ ਕਰਨੀਆਂ। ਆਖਰੀ ਪਾਣੀ ਲਾਉਣ ਦਾ ਫੈਸਲਾ ਜਿਹੜਾ ਹੈਗਾ ਤੁਹਾਨੂੰ ਤੁਹਾਡੇ ਖੇਤ ਮੁਤਾਬਕ ਕਰਨਾ ਪੈਣਾ। ਮੇਰੇ ਕੋਲੇ ਵੀ ਤਿੰਨ ਖੇਤ ਆ, ਮੈਂ ਤਿੰਨਾਂ 'ਚ ਇੱਕ ਫੈਸਲਾ ਨਹੀਂ ਲੈਂਦਾ ਹੈਗਾ। ਤੁਹਾਡੇ ਕੋਲੇ ਵੀ ਦੋ ਤੋਂ ਵੱਧ ਖੇਤ ਹੋਣੇ ਆ, ਤਾਂ ਤੁਸੀਂ ਫੈਸਲਾ ਆਪਣੇ ਖੇਤ ਦੀ ਮਿੱਟੀ ਅਨੁਸਾਰ ਲਾਓ। ਜੇਕਰ ਉਹ ਸਿੱਲ ਜ਼ਿਆਦਾ ਸਮਾਂ ਰੱਖਦੀ ਆ ਤਾਂ ਅਗੇਤੀ ਕਣਕ ਦਾ ਪਾਣੀ ਆ ਜਿਹੜਾ ਉਹ 15 ਮਾਰਚ ਤੋਂ ਪਹਿਲਾਂ ਪੂਰਾ ਹੋ ਸਕਦਾ ਹੈਗਾ, ਆਖਰੀ ਲੱਗ ਸਕਦਾ ਹੈਗਾ। ਜੇਕਰ ਦਰਮਿਆਨੀ ਪੈਲੀ ਆ, ਰੇਤਲੀ ਪੈਲੀ ਆ, ਕਿਆਰੇ ਹਿਸਾਬ ਦੇ ਹੈਗੇ ਆ, ਤਾਂ ਤੁਸੀਂ ਜਿਹੜਾ ਦਸੰਬਰ ਵਾਲੀ ਕਣਕ ਦਾ ਜਿਹੜਾ ਆਖਰੀ ਪਾਣੀ ਆ ਉਹ 5-10 ਅਪ੍ਰੈਲ ਤੱਕ ਲੈ ਕੇ ਜਾ ਸਕਦੇ ਹੋ। ਜਿਹੜੀ ਕਣਕ ਅਗੇਤੀ ਸਮੇਂ ਸਿਰ 15 ਨਵੰਬਰ ਤੋਂ ਪਹਿਲਾਂ ਬੀਜੀ ਹੋਈ ਆ, ਉਹਦਾ ਪਾਣੀ ਆ ਜਿਹੜਾ ਤੁਸੀਂ ਉਹ 15 ਮਾਰਚ ਤੱਕ ਲੈ ਕੇ ਜਾ ਸਕਦੇ ਹੋ। ਤਰੀਕਾਂ ਦਾ, ਦਿਨਾਂ ਦਾ ਕੋਈ ਮਤਲਬ ਨਹੀਂ। ਆਖਰੀ ਅਵਸਥਾ ਕਣਕ ਦੀ ਜਿੱਥੇ ਵਧੀਆ ਗਿੱਲ ਚਾਹੀਦੀ ਆ, ਉਹ ਕਰੀਮ ਅਵਸਥਾ ਹੈਗੀ। ਜੇ ਦਾਣੇ ਦੇ ਵਿੱਚ ਕਰੀਮ ਆ ਅਤੇ ਆਹ ਜਿਹੜੀ ਬੱਲੀ ਹੈਗੀ ਆ, ਬੱਲੀ ਦੀ ਪਾਈਪ ਪੀਲੀ ਪੈਣੀ ਸ਼ੁਰੂ ਹੋ ਗਈ, ਤਾਂ ਉਸ ਅਵਸਥਾ 'ਤੇ ਇੱਕ ਪਾਣੀ ਦੀ ਗਿੱਲ ਵਧੀਆ ਰਹਿ ਗਈ ਤਾਂ ਕੋਈ ਲੋੜ ਨਹੀਂ ਹੈਗੀ। ਮੀਂਹਾਂ ਦੇ ਉੱਤੇ ਭਰੋਸਾ ਨਾ ਰੱਖਿਆ ਕਰੋ, ਕਿਆਰੇ ਛੋਟੇ ਪਾਇਆ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਵੀ ਘੱਟ ਖਰਚ ਦੇ ਨਾਲ ਖੇਤੀ ਕਰਨ ਦੇ ਲਈ ਜਾਣਕਾਰੀਆਂ ਦੇ ਲਈ ਪੇਜ ਨੂੰ ਫੋਲੋ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।